ਹੋਰ ਇਹਨੇ ਕੀ ਕਰਨਾ, ਤਾਰਾਂ ਚੋਰੀ ਕਰਕੇ ਕੌਡੀਆਂ ਦੇ ਭਾਅ ਵੇਚ ਕੇ ਨਸ਼ਾ ਹੀ ਕਰਨਾ। ਜੇ ਹੁਣ police ਚਾਹਵੇ ਤਾਂ ਜਿੰਨੀ ਵੀ ਇਹਨਾਂ ਦੀ ਇੱਕ ਤਰੀਕੇ ਨਾਲ ਇਹਨਾਂ ਦਾ ਸਰਕਲ ਬਣਿਆ, ਉਹਨਾਂ ਨੂੰ ਡਿਸਮੈਂਟਲ ਕੀਤਾ ਜਾ ਸਕਦਾ, ਕਿਉਂਕਿ ਇਹਦੇ ਥਰੂ ਸਾਰਿਆਂ ਨੂੰ ਫੜਿਆ ਜਾ ਸਕਦਾ।
ਇੱਦਾਂ ਨਹੀਂ ਸਾਨੂੰ ਦੱਸਿਆ ਇਹਨੇ।
ਕਿਉਂਕਿ ਤੁਹਾਡੀ ਮਿਹਨਤ ਦੀ ਲੁੱਟ ਹੈ, ਤੁਹਾਡੀ ਤਾਂ ਮਿਹਨਤ ਦੀ ਲੁੱਟ ਹੈ ਨਾ।
ਇਹ ਕਹਿੰਦਾ 200 ਰੁਪਏ ਦੀ ਵਿਕਦੀ ਹੈ ਜੀ। ਹਾਂਜੀ ਹਾਂਜੀ, ਇਹ ਕਹਿੰਦਾ 200 ਰੁਪਏ ਦੀ ਵਿਕਦੀ ਸ਼ਾਇਦ ਜੀ।
ਤੁਸੀਂ ਕਿੰਨੇ ਦੀ ਲਵਾਉਂਦੇ ਹੋ ਤਾਰਾਂ?
ਸਾਡੀ ਤਾਂ 1000 1500 ਦੀ ਕੋਈ ਥੋੜੀ MM ਦੇ ਹਿਸਾਬ ਨਾਲ ਕਿਸੇ ਬੜੀ ਮੋਟਰ ਤੇ ਮਹਿੰਗੀ ਪੈਂਦੀ ਹੈ ਜੀ।
ਤੂੰ ਪਲੰਬਰ ਦਾ ਕੰਮ ਕਰਦਾ, ਤੈਨੂੰ ਕੰਮ ਵੀ ਆਉਂਦਾ, ਹੱਥ 'ਚ ਕਲਾ ਵੀ ਹੈਗੀ ਹੈ, ਫਿਰ ਇਹ ਕੰਮ ਕਿਉਂ ਕਰਨ ਲੱਗ ਪਿਆ?
ਹਾਂਜੀ ਹਾਂਜੀ। ਬਸ ਜੀ ਇੱਦਾਂ ਹੀ।
ਹੈਂ, ਉਮਰ ਕਿੰਨੀ ਹੈ ਤੇਰੀ?
28 29 ਸਾਲ ਹਾਂਜੀ।
ਵਿਆਹ ਹੈ? ਜੇ ਹੁਣ ਤੇਰਾ, ਚਲੋ ਅਸੀਂ ਤੇਰਾ ਪਿੰਡ ਤਾਂ ਨਹੀਂ ਦੱਸਣਾ, ਤੇਰੇ ਮਾਂ ਪਿਓ ਨੂੰ ਪਤਾ ਲੱਗੇ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੂਗੀ। ਇੰਨੀ ਹੋਸ਼ ਹੈਗੀ ਆ? ਨਸ਼ਾ ਕਰਦਾ? ਸੱਚੀ ਸੱਚੀ ਦੱਸੀ, ਨਸ਼ਾ ਕਰਦਾ?
ਹਾਂਜੀ। ਭਾਜੀ ਇੱਧਰੋਂ ਮਿਲ ਜਾਂਦਾ ਆਪਣੇ ਕਲਰਾਂ ਮੁਹੱਲਿਓਂ।
ਕਲਰਾ ਮਹੱਲੇ ਤੋਂ ਕਿਹਦੇ ਘਰੋਂ ਲੈਂਦੇ ਆ?
ਸਰ ਇਹਦਾ ਨਾਂ ਨਹੀਂ ਮੈਨੂੰ ਪਤਾ ਹੈਗਾ ਜੀ।
ਲੇਡੀ ਆ ਕਿ ਬੰਦਾ ਆ?
ਲੇਡੀਜ਼।
ਕਲਰਾ ਮਹੱਲੇ ਕਿਸੇ ਔਰਤ ਦੇ ਘਰੋਂ ਕਹਿੰਦਾ ਨਸ਼ਾ ਲੈਣਾ, ਤੇ ਸਮਾਨ ਜਿਹੜਾ ਆ ਵੇਚਦੇ ਆ ਭਰਾ, ਕਿਹਨੂੰ ਵੇਚਦੇ ਆ?
ਨਹੀਂ, ਅਸੀਂ ਵੇਚਦੇ ਥੋੜ੍ਹਾ ਜੀ।
ਨਹੀਂ, ਆਹ ਸਮਾਨ ਨੂੰ ਤੂੰ ਚੋਰੀ ਕਰਕੇ ਇਹ ਆਪਣੇ ਘਰ ਤਾਰਾਂ ਪਾਣੀਆਂ ਸੀ?
ਇਹ ਤਾਂ ਕਬਾੜੀਏ ਨੂੰ ਦੇ ਤੀ।
ਕਿਹੜੇ ਕਬਾੜੀਏ ਨੂੰ ਵੇਚਦੇ ਆ?
ਇੱਥੇ nawanshahr ਰੋਡ 'ਤੇ ਨਾਂ ਨਹੀਂ।
ਕੀ ਨਾਂ ਉਹਦਾ?
ਅਸੀਂ ਇੰਨੇ ਪਰੇਸ਼ਾਨ ਹੋਏ, ਨਹਿਰ ਕੋਲ ਸਾਡੀ ਮੋਟਰ ਹੈ, ਉੱਥੇ ਲੋਹੇ ਦਾ ਦਰਵਾਜ਼ਾ ਖੋਲ੍ਹਿਆ ਗਿਆ ਜੀ ਸਿਆਲ ਦੇ ਵਿੱਚ। ਬੈਰਸੀਆਂ ਵਾਲੇ ਪਾਸੇ ਸਾਡੀ ਮੋਟਰ ਹੈ, ਉਹਦਾ ਇੱਕ ਦਿਨ ਗਾਡਰ ਪੱਟਣ ਲੱਗੇ ਹੋਏ ਸੀ ਜੀ ਰਾਤ ਨੂੰ। 2 ਦਿਨ ਅਸੀਂ ਰਾਖੀ ਰੱਖੀ ਤਾਂ ਬਚਾਅ ਹੋਇਆ।
ਕਹਿੰਦਾ ਚੋਰ ਫੜ ਲਿਆ, ਆ ਜਾ ਉਰੇ, ਆ ਜਾ ਆ ਜਾ। ਆਹੋ।
ਅੱਛਾ, ਕਈ ਵੇਲੇ ਬੰਦਾ ਆਂਢੀ ਗੁਆਂਢੀ ਤੇ ਸ਼ੱਕ ਕਰ ਲੈਂਦਾ, ਪਤਾ ਨਹੀਂ ਉਹਨੇ ਲਾਗਬਾਜੀ 'ਚ ਕਰ ਦਿੱਤਾ ਕੰਮ, ਇਹ ਕਰੀ ਇਹ ਜਾਂਦੇ ਆ
ਹਾਂਜੀ ਹਾਂਜੀ ਹਾਂਜੀ, ਇਹ ਚੋਰ ਰੋਜ਼ ਹੀ ਜੀ ਆਹੀ ਕੁਛ ਵਾ, ਕਈ ਕਈ ਵਾਰੀ ਤਾਰਾਂ ਕਦੇ ਕੁਛ ਕਦੇ।
ਇਹ ਫੜੇ ਭਾਜੀ ਅੱਜ ਹੋਇਆ, ਬਹੁਤ ਚਿਰ ਦਾ ਹੀ ਪਤਾ ਇਹਦਾ, ਫੜੇ ਅੱਜ ਹੋਇਆ ਇਹ।
ਹਾਂਜੀ।
ਕਿ ਹੱਦ ਹੋ ਗਈ ਹੱਦ, ਢੇਰ ਦਾ ਗੂੰ ਅਸਮਾਨੀ ਗਿਆ ਚੜ੍ਹ ਦੋਸਤੋ। ਪਰ ਇੱਕ ਰਾਹਤ ਦੀ ਖਬਰ ਹੈ ਕਿ ਇੱਕ ਕਿਸਾਨ ਨੇ ਇੱਕ ਚੋਰ ਰੰਗੇ ਹੱਥੀ ਲਿਆ ਫੜ ਦੋਸਤੋ। ਸਤਿ ਸ਼੍ਰੀ ਅਕਾਲ, pb32 nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਨਜ਼ਰ ਆਉਂਦੇ ਵੀਡੀਓ ਕਿਸ ਵਕਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਜਾਫਰਪੁਰ ਪਿੰਡ 'ਚ ਮੌਜੂਦ ਹਾਂ ਔਰ ਜਾਫਰਪੁਰ ਪਿੰਡ ਵਿਖੇ ਇੱਕ ਵੀਰ ਨੇ ਹੌਸਲੇ ਨਾਲ ਤੇ ਦਲੇਰੀ ਨਾਲ ਇੱਕ ਚੋਰ ਫੜਿਆ। ਇੱਥੇ ਨਾ ਕੋਈ ਬਾਰਾ ਸਿੰਘਾ ਫੜ ਹੋਇਆ, ਨਾ ਕੋਈ ਮਸੈਲ ਡਿੱਗੀ ਆ। ਇਹ ਰਸ਼ ਚੋਰ ਨੂੰ ਦੇਖਣ ਨੂੰ ਲੱਗਾ ਕਿ ਚੋਰ ਕਿਹੋ ਜਿਹਾ, ਚੋਰ ਦੀ ਸ਼ਕਲ ਦੇਖਣ ਨੂੰ ਲੋਕ ਇੱਥੇ ਇਕੱਠੇ ਹੋਏ ਆ। ਰਸ਼ ਮੋਟਰ ਤੇ ਤਾਂ ਲੱਗਾ, ਮੌਕੇ ਤੇ ਜਾ ਕੇ ਦੇਖਦੇ ਕਿ ਕੀ ਗੱਲਬਾਤ ਚੱਲ ਰਹੀ ਹੈ। ਇਹ ਹੱਥੀ ਇਹਨਾਂ ਨੇ ਚੋਰ ਫੜ ਲਿਆ ਔਰ ਚੋਰ ਨੇ ਬਹੁਤ ਸਾਰੀਆਂ ਗੱਲਾਂ ਕਬੂਲੀਆਂ ਵੀ ਆ। ਪੂਰੀ ਜਾਣਕਾਰੀ ਅਸੀਂ ਸੋਨੀ ਵੀਰ ਤੋਂ ਲੈਣੀ। ਸੋਨੀ ਵੀਰ, ਇੱਕ ਵਾਰੀ ਸਿਚੁਏਸ਼ਨ ਸਮਝਾ ਦਿਓ, ਹੋਇਆ ਕਿਵੇਂ ਤੇ ਤੁਸੀਂ ਚੋਰ ਨੂੰ ਫੜਿਆ ਕਿਵੇਂ?
ਠੀਕ ਹੈ ਜੀ। ਮੈਂ ਜੀ ਜਿੱਦਾਂ ਮੇਨ ਰੋਡ 'ਤੇ ਜਾਂਦਾ ਸੀਗਾ, ਇਹ ਇੱਧਰੋਂ ਸਾਡੀ ਕਮਾਦੀ ਚੋਂ ਨਿਕਲਿਆ ਅਤੇ ਮੈਨੂੰ ਥੋੜ੍ਹੀ ਜਿਹੀ ਸ਼ੱਕ ਪੈ ਗਈ ਇਹਦੇ ਪਰ।
ਅੱਛਾ ਜੀ, ਅੱਛਾ।
ਇਹਦੇ ਕੋਲ ਹੱਥ 'ਚ ਲਿਫਾਫਾ ਸੀ, ਉਹਦੇ ਵਿੱਚ ਨਾ ਜਿੱਦਾਂ ਕੁਛ ਲਪੇਟਿਆ ਆ।
ਹੂੰ
ਮੈਂ ਜਦ ਉੱਥੇ ਮੋਹਰੇ ਖੜ੍ਹੀ ਕੇ ਇਹਦੇ ਕਮਾਦੀ ਵੱਲ 'ਤੇ ਆਉਂਦਾ ਸੀ ਤੁਰਿਆ, ਮੈਨੂੰ ਪਹਿਲਾਂ ਵੀ ਇਹਨੂੰ ਸਾਨੂੰ ਇਹਦੇ ਪਰ ਸ਼ੱਕ ਜਿਹੀ ਸੀਗੀ। ਅਤੇ ਜਦੋਂ ਮੈਂ ਉੱਧਰੋਂ ਬੇਗੋਪੁਰੋਂ ਤੋਂ ਨੱਕਾ ਮਾਰ ਕੇ ਤਾਂ ਮੈਂ ਇੱਧਰ ਨਹਿਰ ਵੱਲ ਮੋਟਰਾਂ ਚੱਲਦੀਆਂ ਸੀ, ਮੈਂ ਉੱਧਰ ਵਾਰੀ ਬਦਲਣ 'ਤੇ ਮੈਂ ਉੱਧਰ ਚੱਲ ਗਿਆ। ਜਦ ਮੈਂ ਰਸਤੇ 'ਚ ਦੇਖਿਆ ਤਾਂ ਮੂਹਰੇ ਨਿਕਲਿਆ ਅੱਗੇ ਕਮਾਦੀ 'ਚੋਂ। ਮੈਂ ਜਦ ਇਹ ਸਕੂਟਰੀ ਮੋੜ ਕੇ ਇਹਦੇ ਕੋਲ ਨੂੰ ਆ ਗਿਆ, ਮੈਂ ਕਿਹਾ ਕੀ ਲੈ ਕੇ ਆਇਆ? ਮੈਨੂੰ ਕਹਿੰਦਾ ਮੈਂ ਕੁਛ ਨਹੀਂ ਲੈ ਕੇ ਆਇਆ ਕਹਿੰਦਾ। ਮੈਂ ਕਿਹਾ ਲਿਫਾਫਾ ਦਿਖਾ ਲੈ। ਇਹਨੇ ਮੈਨੂੰ ਲਿਫਾਫਾ ਨਹੀਂ ਦਿਖਾ ਲਿਆ। ਮੈਂ ਇਹਦੇ ਨਾਲ ਜ਼ਬਰਦਸਤੀ ਇਹਦੇ ਕੋਲ ਲਿਫਾਫਾ, ਨਹੀਂ ਨਹੀਂ, ਹੱਥੋਂ ਪਾਈ ਕੁਛ ਨਹੀਂ, ਮੈਂ ਇਹਦੇ ਕੋਲ ਲਿਫਾਫਾ ਖੋਲ੍ਹਿਆ।
ਹੱਥੋਂ ਪਾਈ ਕਰਨ ਦੀ ਕੋਸ਼ਿਸ਼ ਤਾਂ ਨਹੀਂ ਕੀਤੀ ਤੁਹਾਡੇ ਨਾਲ?
ਜਦ ਮੈਂ ਲਿਫਾਫਾ ਖੋਲ੍ਹਿਆ ਤਾਂ ਵਿੱਚੋਂ ਤਾਰ ਸੀ।
ਮੈਂ ਕਿਹਾ ਉਹ ਤਾਰ, ਮੈਂ ਕਿਹਾ ਤੂੰ ਕਿੱਥੋਂ ਲੈ ਕੇ ਆਇਆ? ਕਹਿੰਦਾ ਜੀ ਮੈਂ ਤਾਰ ਨਵੇਂ ਸ਼ਹਿਰੋਂ ਲੈ ਕੇ ਆਇਆ। ਤੇ ਸਾਨੂੰ ਹਾਂਜੀ, ਮੈਂ ਉਹੀ ਦੱਸਿਆ, ਮੈਂ ਕਿਹਾ ਆਇਆ ਤਾਂ ਤੂੰ ਇੱਧਰੋਂ ਆ।
Nawanshahr ਨੂੰ ਆਹ ਰੂਟ ਪੈਂਦਾ ਹੈ।
ਤੇ ਮੈਂ ਘਰ ਨੂੰ ਫੋਨ ਕੀਤਾ, ਮੈਂ ਕਿਹਾ ਆਪਣੀ ਮੋਟਰਾਂ ਦੇ ਮਾੜੇ ਤਾਰ ਦੇਖੋ, ਮੈਂ ਬੰਦਾ ਫੜਿਆ, ਦੇਖਿਓ ਤਾਂ ਹੈ ਤਾਂ ਨਹੀਂ ਕੋਈ ਕਿਸੇ ਮੋਟਰ ਦੀ ਤਾਰ ਵੱਢੀ ਹੋ। ਤੇ ਇਹਨੇ ਜੀ ਅੱਗੇ ਕਹਿੰਦਾ ਨਹੀਂ, ਕਹਿੰਦਾ ਮੈਂ ਤਾਂ ਜੀ ਸ਼ਹਿਰੋਂ ਲੈ ਕੇ ਆਇਆ ਤੇ ਮੈਂ ਭਾਰਤੀ ਹਸਪੀਟਲ ਕੋਲੋਂ ਕੋਈ ਮੁੰਡਾ ਆਇਆ, ਮੈਂ ਉਹਦੇ ਕੋਲੋਂ ਲਈ ਆ, ਉੱਥੇ ਕੋਈ ਸਮਾਨ ਲੈਣ ਆਇਆ ਸੀਗਾ। ਮੈਂ ਕਿਹਾ ਚਲੋ ਠੀਕ ਆ। ਮੈਂ ਇੱਦਾਂ ਕੀਤੇ, ਮੈਂ ਕਿਹਾ ਤੂੰ ਇੱਦਾਂ ਕਰ, ਮੈਂ ਕਿਹਾ ਪਿੱਛੇ ਬੈਠ ਮੇਰੀ ਸਕੂਟਰੀ 'ਤੇ। ਕਹਿੰਦਾ ਨਹੀਂ ਮੈਂ ਨਹੀਂ ਜਾਣਾ। ਮੈਂ ਕਿਹਾ ਤੂੰ ਪਿੱਛੇ ਬੈਠ। ਮੈਨੂੰ ਧੱਕੇ ਨਾਲ ਪਿੱਛੇ ਬਿਠਾ ਕੇ ਮੈਂ ਲੈ ਆਇਆ। ਮੈਂ ਕਿਹਾ ਮੇਰੀਆਂ ਪਤਾ ਵੀ ਮੇਰੀਆਂ ਦੋ ਤਿੰਨ ਮੋਟਰਾਂ ਇੱਥੇ ਆ, ਤਾਂ ਮੈਂ ਕਿਹਾ ਪਤਾ ਲੱਗ ਜਾਣਾ ਮੈਨੂੰ। ਜਦੋਂ ਆਏ ਤਾਂ ਮੋਹਰੇ ਸਾਡੀ ਮੋਟਰ ਦੀ ਤਾਰ ਵੱਢੀ ਹੋ ਸੀ ਇਹਨੇ। ਫਿਰ ਇਹਨੇ ਜੀ ਕਹਿੰਦਾ ਮੈਂ ਨਹੀਂ ਵੱਢੀ ਇਹ। ਫਿਰ ਜਦੋਂ ਭਾਜੀ ਹੁਣੀ ਸਾਰੇ ਆ ਗਏ ਤਾਂ ਫਿਰ ਮੰਨ ਗਿਆ, ਕਹਿੰਦਾ ਮੈਂ ਹੀ ਵੱਢੀ ਆ। ਫਿਰ ਜਿਹੜੀ ਤਾਰ ਛਿੱਲੀ ਤੇ ਸਾਡੀ ਕਮਾਦੀ ਦੇ ਵਿੱਚੇ ਹੀ ਛਿੱਲੀ ਹੋਈ, ਜਿਹੜਾ ਉੱਪਰਲਾ ਫੁੱਟ ਗਿਆ ਪਿਆ ਸੀ, ਆ ਕੇ ਉਹ ਵੀ ਦੇਖਿਆ ਉੱਪਰ।
ਮੂੰਹ ਨਾ ਛੱਲੇ।
ਮੂੰਹ ਨਾਲ ਛੱਲੀ।
ਹਾਂ, ਉਹ ਵੀ ਮੂੰਹ ਪਤਾ ਨਹੀਂ ਕਹਿੰਦਾ ਛਿੱਲੀ ਹੋ ਸੀ, ਯਾਨੀ ਕਿ ਕਮਾਦੀ 'ਚ ਸੱਟ ਕੇ ਛਿੱਲ ਕੇ।
ਇਹਦੇ ਕੋਲ ਕੋਈ ਔਜ਼ਾਰ ਸੀਗਾ, ਸਮਾਨ ਸੀ ਇਹਦੇ ਕੋਲ?
ਨਹੀਂ, ਉਹ ਨਹੀਂ ਮੈਂ ਦੇਖਿਆ, ਸਮਾਨ ਨਹੀਂ ਦੇਖਿਆ ਇਹਦੇ ਕੋਲ ਕੋਈ ਵੀ।
ਹੁਣ ਹੈ ਨਹੀਂ ਕਿ ਦੇਖਿਆ ਤਾਂ।
ਹੁਣ ਉਹ ਮੈਂ ਸੱਟ ਦਿੱਤਾ ਹੋਵੇ ਮੌਕੇ ਤੇ।
ਹੁਣ ਯਾਨੀ ਕਿ ਉਦੋਂ ਸੀਗਾ ਤਾਂ ਹੁਣ ਸੈੱਟ ਤਾਂ। ਹਾਂਜੀ, ਤਾਂ
ਅੱਛਾ, ਜਿਹੜੀਆਂ ਤੁਹਾਡੀਆਂ ਇਹ ਤਾਰਾਂ ਚੋਰੀ ਕਰਦੇ ਆ, ਤੁਸੀਂ ਕਿੰਨੇ ਦੀਆਂ ਖਰੀਦਦੇ ਹੋ ਤੇ ਕੌਡੀਆਂ ਦੇ ਭਾਅ ਕਿੰਨੇ ਦੀ ਵੇਚਦੇ, ਕੋਈ ਦੱਸਿਆ ਇਹਨੇ?
ਇੱਦਾਂ ਨਹੀਂ ਸਾਨੂੰ ਦੱਸਿਆ ਇਹਨੇ।
ਕਿਉਂਕਿ ਤੁਹਾਡੀ ਮਿਹਨਤ ਦੀ ਲੁੱਟ ਹੈ, ਤੁਹਾਡੀ ਤਾਂ ਮਿਹਨਤ ਦੀ ਲੁੱਟ ਹੈ ਨਾ।
ਇਹ ਕਹਿੰਦਾ 200 ਰੁਪਏ ਦੀ ਵਿਕਦੀ ਹੈ ਜੀ। ਹਾਂਜੀ ਹਾਂਜੀ, ਇਹ ਕਹਿੰਦਾ 200 ਰੁਪਏ ਦੀ ਵਿਕਦੀ ਸ਼ਹਿਰ 'ਚ।
ਤੁਸੀਂ ਕਿੰਨੇ ਦੀ ਲਵਾਉਂਦੇ ਹੋ ਤਾਰਾਂ?
ਸਾਡੀ ਤਾਂ 1000 1500 ਦੀ ਕੋਈ ਥੋੜੀ ਐਮ ਦੇ ਹਿਸਾਬ ਨਾਲ, ਕਿਸੇ ਬੜੀ ਮੋਟਰ ਤੇ ਮਹਿੰਗੀ ਪੈਂਦੀ ਹੈ ਜੀ। ਇਹਨਾਂ ਦੀ 200 ਦੀ ਵਿਕਦੀ, ਸਾਡੀ 1800 2000 ਦੀਆਂ ਦੀ ਹੈ ਜੀ। ਹਾਂਜੀ।
ਹੁਣ ਇਹਨੇ ਇੱਕ ਵਾਰੀ ਗੱਲ ਕਰ ਲਈਏ। ਇਹ ਯੁੱਧ ਨਸ਼ਿਆਂ ਵਿਰੁੱਧ ਚੱਲਦਾ ਪਿਆ ਜੀ ਔਰ ਆਮ ਲੋਕਾਂ ਨੂੰ ਯੁੱਧ ਲੜਨਾ ਪੈ ਰਿਹਾ। ਹੋਰ ਇਹਨੇ ਕੀ ਕਰਨਾ? ਤਾਰਾਂ ਚੋਰੀ ਕਰਕੇ ਕੌਡੀਆਂ ਦੇ ਭਾਅ ਵੇਚ ਕੇ ਨਸ਼ਾ ਹੀ ਕਰਨਾ। ਜੇ ਹੁਣ police ਚਾਹਵੇ ਤਾਂ ਜਿੰਨੀ ਵੀ ਇਹਨਾਂ ਦੀ ਇੱਕ ਤਰੀਕੇ ਨਾਲ ਇਹਨਾਂ ਦਾ ਸਰਕਲ ਬਣਿਆ, ਉਹਨਾਂ ਨੂੰ ਡਿਸਮੈਂਟਲ ਕੀਤਾ ਜਾ ਸਕਦਾ, ਕਿਉਂਕਿ ਇਹਦੇ ਥਰੂ ਸਾਰਿਆਂ ਨੂੰ ਫੜਿਆ ਜਾ ਸਕਦਾ। ਕਰ ਲਾ ਮਾੜਾ ਜਿਹਾ ਥੱਲੇ ਇਹਨੂੰ, ਤੇ ਨਾਲ ਗੱਲ ਕਰਨੀ ਆ। ਅੱਛਾ, ਕੀ ਨਾਮ ਹੈ ਤੇਰਾ?
ਭਾਜੀ ਹੈਪੀ।
ਹੈਂ ਹੈਪੀ, ਕੰਮ ਤੂੰ ਸਾਈਡ ਸਾਈਡ ਕਰੀ ਜਾਂਦਾ, ਤੈਨੂੰ ਬੰਦੇ ਨੇ ਫੜਿਆ, ਇਹ ਤੈਨੂੰ ਤੁਹਾਨੂੰ ਭੇਦ ਕੌਣ ਦਿੰਦਾ ਕਿ ਕਿਹੜੀ ਮੋਟਰ ਸੁੰਨੀ ਹੈ, ਕਿੱਥੋਂ ਚੋਰੀ ਕਰ ਸਕਦੇ?
ਹੈਪੀ। ਸਰ ਕੋਈ ਭੇਤ ਨਹੀਂ, ਕੋਈ ਕੁਛ ਨਹੀਂ ਇੱਦਾਂ ਦਾ ਹੈਗਾ ਜੀ। ਠੀਕ ਹੈ ਜੀ, ਮੈਂ ਇਹ ਸਾਰੀਆਂ ਹੁਣ ਜਿੱਦਾਂ ਕਿ ਪਤਾ ਹੀ ਹੈ ਜੀ, ਉਹਨੇ ਸਾਰਾ ਜੋ ਵੀ ਹੋਇਆ ਮੇਰੇ ਸਿਰ ਉਹਨੇ ਪਾਉਣਾ ਹੈ ਜੀ ਹੁਣ ਸਾਰਾ, ਠੀਕ ਹੈ ਨਾ, ਕਿਉਂ ਮੈਂ ਮੌਕੇ 'ਤੇ ਨਹੀਂ ਮੈਨੂੰ ਦੇਖਿਆ ਇੱਥੇ।
ਪਹਿਲਾਂ ਕਿੰਨੀ ਵਾਰ ਚੋਰੀਆਂ ਕੀਤੀਆਂ?
ਸਾਰੇ ਵੱਧ ਤੋਂ ਵੱਧ ਇੱਕ ਦੋ ਵਾਰੀ ਤਾਰਾਂ ਖੋਲ੍ਹੀਆਂ ਹੋਈਆਂ ਬਸ, ਇਹ ਤੋਂ ਜ਼ਿਆਦਾ ਨਹੀਂ ਜੀ।
ਇਹ ਚੋਰੀਆਂ ਕਰਨ ਕਿਉਂ ਲੱਗਿਆ ਤੂੰ?
ਹਾਂਜੀ।
ਹੈ ਕਹਿੰਦੇ ਤੂੰ ਪਲੰਬਰ ਦਾ ਕੰਮ ਕਰਦਾ, ਤੈਨੂੰ ਕੰਮ ਵੀ ਆਉਂਦਾ, ਹੱਥ 'ਚ ਕਲਾ ਵੀ ਹੈਗੀ ਹੈ, ਫਿਰ ਇਹ ਕੰਮ ਕਿਉਂ ਕਰਨ ਲੱਗ ਪਿਆ?
ਹਾਂਜੀ ਹਾਂਜੀ। ਬਸ ਜੀ ਉੱਦਾਂ ਹੀ।
ਹੈਂ, ਉਮਰ ਕਿੰਨੀ ਹੈ ਤੇਰੀ?
28 29 ਸਾਲ ਦੀ ਸਰ।
ਵਿਆਹ?
ਨਹੀਂ।
ਜੇ ਹੁਣ ਤੇਰਾ, ਚਲੋ ਅਸੀਂ ਤੇਰਾ ਪਿੰਡ ਤਾਂ ਨਹੀਂ ਦੱਸਣਾ, ਤੇਰੇ ਮਾਂ ਪਿਓ ਨੂੰ ਪਤਾ ਲੱਗੇ ਤਾਂ ਉਹਨਾਂ ਦੇ ਦਿਲ ਤੇ ਕੀ ਬੀਤੂਗੀ। ਇੰਨੀ ਹੋਸ਼ ਹੈਗੀ ਆ? ਨਸ਼ਾ ਕਰਦਾ? ਸੱਚੀ ਸੱਚੀ ਦੱਸੀ, ਨਸ਼ਾ ਕਰਦਾ?
ਹਾਂਜੀ। ਹਾਂਜੀ ਹਾਂਜੀ।
ਕਿੱਥੋਂ ਲੈਨੇ ਨਸ਼ਾ?
ਸ਼ਹਿਰੋਂ ਜੀ।
ਸ਼ਹਿਰ ਖੁੱਲ੍ਹ ਕੇ ਬੋਲ ਯਾਰ, ਹੁਣ ਤਾਂ ਫਸ ਗਿਆ। ਸ਼ਹਿਰੋਂ ਕਿੱਥੋਂ ਲੈਣਾ?
ਸ਼ਹਿਰੋਂ ਭਾਅ ਜੀ ਇੱਧਰੋਂ ਮਿਲ ਜਾਂਦਾ ਆਪਣੇ ਕਲਰਾਂ ਮੁਹੱਲਿਓਂ।
ਕਲਰਾ ਮਹੱਲੇ ਤੋਂ। ਕਿਹਦੇ ਘਰੋਂ ਲੈਨੇ ਆ?
ਸਰ ਇਹਦਾ ਨਾਂ ਨਹੀਂ ਮੈਨੂੰ ਪਤਾ ਹੈਗਾ ਜੀ।
ਲੇਡੀ ਆ ਕਿ ਬੰਦਾ ਆ?
ਲੇਡੀਜ਼।
ਕਲਰਾ ਮਹੱਲੇ ਕਿਸੇ ਔਰਤ ਦੇ ਘਰੋਂ ਕਹਿੰਦਾ ਨਸ਼ਾ ਲੈਣਾ ਤੇ ਸਮਾਨ ਜਿਹੜਾ ਆ ਵੇਚਦੇ ਆ। ਭਰਾ, ਕਿਹਨੂੰ ਵੇਚਦੇ ਆ?
ਨਹੀਂ, ਅਸੀਂ ਵੇਚਦੇ ਥੋੜ੍ਹਾ ਜੀ।
ਨਹੀਂ, ਆਹ ਸਮਾਨ ਨੂੰ ਤੂੰ ਚੋਰੀ ਕਰਕੇ ਇਹ ਆਪਣੇ ਘਰ ਤਾਰਾਂ ਪਾਣੀਆਂ ਸੀ?
ਨਹੀਂ, ਇਹ ਤਾਂ ਕਬਾੜੀਆਂ ਦੇ ਦਿੱਤੀ।
ਕਿਹੜੇ ਕਬਾੜੀਏ ਨੂੰ ਵੇਚਦੇ ਆ?
ਇੱਥੇ Nawanshahr ਰੋਡ 'ਤੇ।
ਕੀ ਨਾਂ ਉਹਦਾ?
ਨਾਂ ਨਹੀਂ ਸਰ ਪਤਾ ਉਹਦਾ।
ਕਿਹੜਾ ਮਹੱਲਾ, ਕਿਹੜਾ ਰੋਡ?
ਆਹੀ ਰਾਹੋਂ ਰੋਡ ਜੀ।
ਰਾਹੋਂ ਰੋਡ ਤੇ ਕਿੱਥੇ ਕਿ ਆਰ ਕੇਰੀਆ ਕਾਲਜ ਦੇ ਨੇੜੇ ਕਿ ਦੂਰ?
ਇਹ ਉਹ ਆਪਣੇ ਮੂਹਰਲੇ ਪੰਪ ਤੋਂ ਪਿੱਛੇ ਜੀ।
ਨਹੀਂ, ਹੁਣ ਆਪਾਂ ਇੱਧਰੋਂ ਜਦੋਂ ਜਾਣਾ ਜਾਫਰਪੁਰ ਤੋਂ, ਪਹਿਲਾ ਕਬਾੜੀਆ ਜਿਹੜਾ ਆਉਣਾ ਸੱਜੇ ਹੱਥ ਕੇ ਖੱਬੇ ਹੱਥ?
ਹਾਂਜੀ, ਪਹਿਲਾ ਕਬਾੜੀਆ ਉਹੀ ਆਉਂਦਾ। ਸੱਜੇ ਹੱਥ ਜੀ।
ਸੱਜੇ ਹੱਥ। ਹੁਣ ਉੱਦਾਂ ਮਾੜੀ ਮੋਟੀ ਸ਼ਰਮ ਆਉਂਦੀ ਹੈ ਕਿ ਨਸ਼ਾ ਕੁਛ ਸੋਚਣ ਨਹੀਂ ਦਿੰਦਾ ਹੈ? ਹੈਲੋ, ਤੇ ਸਾਥੀ ਕਿੰਨੇ ਤੇਰੇ ਨਾਲ ਦੇ?
ਹਾਂਜੀ ਹਾਂਜੀ ਸਰ। ਸਰ ਕੋਈ ਨਹੀਂ, ਇਕੱਲਾ ਹੀ ਸੀ ਮੈਂ ਤਾਂ।
ਕੁਛ ਹੋਰ ਕਹਿਣਾ ਚਾਹੁੰਦਾ? ਨਸ਼ੇ ਛੱਡਣਾ ਚਾਹੁੰਦਾ ਹੈ?
ਹਾਂਜੀ। ਹਾਂਜੀ।
ਚਲੋ, ਤਾਂ ਇਹਨੇ ਗੱਲ ਦੱਸੀ ਆ ਜੀ, ਕਹਿੰਦਾ ਕਿ ਕਲਰਾ ਮਹੱਲੇ ਤੋਂ ਇੱਕ ਔਰਤ ਤੋਂ ਨਸ਼ਾ ਖਰੀਦਦੇ ਆ, ਆ ਚੋਰੀ ਕਰਕੇ ਇੱਥੋਂ ਜਦੋਂ ਸ਼ਹਿਰ ਵੱਲ ਨੂੰ ਜਾਣਾ, ਪਹਿਲੀ ਜਿਹੜੀ ਕਬਾੜੀ ਦੀ ਦੁਕਾਨ ਆਉਂਦੀ ਸੱਜੇ ਹੱਥ, ਕਹਿੰਦਾ ਉਹਨੂੰ ਜਾ ਕੇ ਮਾਲ ਵੇਚਦੇ ਆ। ਹੁਣ ਸਾਰੀ ਡਿਟੇਲ ਜਿਹੜੀ ਅਸੀਂ ਲੈ ਲਈ, ਕਿਉਂਕਿ ਕਈ ਵੇਲੇ ਪ੍ਰਸ਼ਾਸਨ ਕਹਿ ਦਿੰਦਾ ਕਿ ਕਿਆ ਕਰੀਏ ਜੀ, ਲੜੀ ਨਾਲ ਲੜੀ ਨਹੀਂ ਜੁੜਦੀ। ਹੁਣ ਦੇਖਦੇ ਆ ਕੀ ਕਾਰਵਾਈ ਹੁੰਦੀ, ਕੀ ਉਹ ਕਬਾੜੀਆ ਚੱਕਿਆ ਜਾਂਦਾ, ਕੀ ਕਲਰਾ ਮਹੱਲੇ 'ਚ ਇਸ ਔਰਤ ਦਾ ਇਹ ਨਾਮ ਲੈਂਦਾ ਉਹਨੂੰ ਚੱਕਿਆ ਜਾਂਦਾ ਜਿਹੜੇ ਚਿੱਟਾ ਵੇਚਦੇ, ਚਿੱਟੇ ਦੇ ਵਪਾਰੀ। ਇੱਕ ਪਾਸੇ ਯੁੱਧ ਨਸ਼ਿਆਂ ਵਿਰੁੱਧ ਚੱਲਦਾ, ਦੂਜੇ ਪਾਸੇ ਠੇਕੇ ਖੁੱਲੀ ਜਾਂਦੇ ਸ਼ਰੇਆਮ ਸਕੂਲਾਂ ਮੂਹਰੇ। ਉਹ ਕਾ ਨੌਜਵਾਨ ਦੇਖ ਲਓ, ਪਲੰਬਰ ਦਾ ਕਹਿੰਦਾ ਕੰਮ ਕਰਦਾ ਸੀ, ਹੱਥ 'ਚ ਕਲਾ ਵੀ ਹੈ, ਪਰ ਚੋਰੀ ਕਰਨ ਤੇ ਮਜਬੂਰ ਹੋ ਗਏ ਆ। ਕਿਉਂ? ਕਿਉਂਕਿ ਨਸ਼ੇ ਦੀ ਤਲਬ ਹੀ ਇੰਨੀ ਲੱਗਦੀ। ਅੱਗੇ ਤਾਂ ਰਾਤਾਂ ਨੂੰ ਕਰਦੇ ਆ, ਹੁਣ ਚਿੱਟੇ ਦਿਨ ਲੱਗੇ ਆ। ਕੀ ਕਹੋਗੇ ਜੀ ਭਾਜੀ?
ਭਾਜੀ ਇਦਾਂ ਨਾ ਹੁਣ ਇਹ ਤਾਂ ਚਲੋ ਨਸ਼ੇ ਕਰਦੇ ਆ ਜੀ, ਅਸੀਂ
ਮਾੜੀ ਗੱਲ ਹੈ।
ਇਹ ਤਾਂ
ਇੰਨੇ ਪਰੇਸ਼ਾਨ ਹੋਏ। ਨਹਿਰ ਕੋ ਸਾਡੀ ਮੋਟਰ ਹੈ, ਉੱਥੇ ਲੋਹੇ ਦਾ ਦਰਵਾਜ਼ਾ ਖੋਲ੍ਹਿਆ ਗਿਆ ਜੀ ਸਿਆਲ ਦੇ ਵਿੱਚ।
ਤਾਰਾਂ ਵੱਢੀਆਂ
ਬੈਰਸੀਆਂ ਵਾਲੇ ਪਾਸੇ ਸਾਡੀ ਮੋਟਰ ਹੈ, ਉਹਦਾ ਇੱਕ ਦਿਨ ਗਾਡਰ ਪੱਟਣ ਲੱਗੇ ਹੋਏ ਸੀ ਜੀ ਰਾਤ ਨੂੰ। 2 ਦਿਨ ਅਸੀਂ ਰਾਖੀ ਰੱਖੀ ਤਾਂ ਬਚਾਅ ਹੋਇਆ।
ਇਹ ਤਾਂ ਇੱਕ ਤਰੀਕੇ ਨਾਲ ਹੋ ਗਏ ਮਾਨਸਿਕ ਰੋਗੀ, ਨਫਰੀ ਜਮਾ ਹੀ ਹੈ ਨਹੀਂ ਨਵੇਂ।
ਇਹਨਾਂ ਦਾ ਤਾਂ ਇੰਨਾ ਬੁਰਾ ਹਾਲ ਹੋਇਆ ਜੀ। ਬਿਲਕੁਲ ਜੀ, ਪਰੇਸ਼ਾਨੀ ਸਾਨੂੰ ਹੋਈ ਹੋਈ ਜ਼ਿਮੀਂਦਾਰਾਂ ਨੂੰ ਬਹੁਤ, ਆਮ ਲੋਕਾਂ ਨੂੰ।
ਹਾਂ, ਤੁਸੀਂ ਹੁਣ ਜਿਵੇਂ ਦੱਸਦੇ 1000 ਰੁਪਏ ਦੀ ਤਾਰ ਆ, ਇਹ ਨਹੀਂ 100, 150, 200 ਜੋ ਦਾ ਲੱਗਿਆ ਵੇਚ ਦੇਣੀ।
ਹਾਂਜੀ, ਅਸੀਂ ਮੋਟਰਾਂ ਦੇ ਪਾਈਪਲਾਈਨ ਕਰਾਣੇ ਆ ਵੀ ਥੋੜ੍ਹੇ ਜਿਹੇ ਸੌਖੇ ਰਹੀਏ। ਤਕਰੀਬਨ 1100-1200 ਦਾ ਇੱਕ ਢੱਕਣ ਆਉਂਦਾ ਜੀ। ਇਹ ਨਹੀਂ ਸਾਰਿਆਂ ਦੇ ਢੱਕਣ ਲਗਭਗ ਚੋਰੀ ਕੀਤੇ ਹੋਆ।
ਖੋਲੇ ਹੋਆ ਸਾਰੀਆਂ ਦੇ।
ਇਹਨਾਂ ਦਾ 50 ਨਾ 100 ਦਾ ਵਿਕਦਾ ਹੋਊਗਾ ਜੀ। ਹੁਣ ਅਸੀਂ ਦੁਬਾਰਾ ਸਮਾਂ ਕੇ ਢੱਕਣ ਨਹੀਂ ਲਵਾਏ, ਹੁਣ ਥੈਲੇ ਭਰ ਭਰ ਮਿੱਟੀ ਦੇ ਰੱਖੇ ਉੱਤੇ। ਇੰਨੀ ਪਰੇਸ਼ਾਨੀ ਹੋਈ ਹੋਈ ਉਹ ਚੀਜ਼ ਦੇ ਵਿੱਚ।
ਲੱਕੜ ਦੇ ਢੱਕਣ ਬਣਾਉਣ ਨੂੰ ਮਜਬੂਰ ਹੋਇਆ ਵਾਂ।
ਕਿਸੇ ਨੇ ਲੱਕੜ ਦੇ ਬਣਾਏ ਆ, ਸਾਰੇ ਪਾਸੇ ਇਹ
ਹਾਂ,
ਅੱਛਾ, ਮੋਟਰ ਤੇ ਵੀ ਸਮਾਨ ਨਹੀਂ ਛੱਡ ਕੇ ਜਾ ਸਕਦੇ,
ਪਰੇਸ਼ਾਨੀ ਹੈ ਜੀ ਉਹ ਚੀਜ਼ ਦੀ।
ਨਹੀਂ ਨਹੀਂ
ਛੱਡ ਕੇ ਫਿਰ
ਕਈਆਂ ਕੁਈਆਂ ਰਾਗੇ ਚੱਕ ਕੇ ਵੇਚ ਦੇਣੀ ਆ।
ਜੀ, ਬਿਲਕੁਲ।
ਕੁਛ ਵੀ ਨਹੀਂ ਜੀ, ਸਾਨੂੰ ਦਰਵਾਜ਼ਿਆਂ ਦਾ ਡਰ ਰਹਿੰਦਾ, ਕੋਈ ਲਾ ਕੇ ਨਾ ਲੈ ਜਾਓ, ਲਾਈ ਜਾਂਦੇ ਆ।
ਦਰਵਾਜ਼ੇ ਪੱਟ ਲੈ ਜਾਂਦੇ ਆ, ਦਰਵਾਜ਼ੇ
ਇੰਨੀ ਪ੍ਰੋਬਲਮ ਆ ਰਹੀ ਹੈ।
ਪੱਟ ਲੈ ਜਾਂਦੇ ਆ। ਫਿਰ ਛੱਤ ਥੱਲੇ ਗਾਡਰ ਕੱਢਣ ਦੀ ਤਿਆਰੀ ਕਰਦੇ, ਦਰਵਾਜ਼ੇ ਛੱਡ ਦੂਗੇ। ਛੱਤ ਉੱਤੇ ਆ ਗਾਡਰ ਦੇ, ਉਹਦੀ ਗਾਡਰ ਪੱਟਦੇ ਸੀ।
ਗਾਡਰ ਕੱਢਣ ਲੱਗੇ ਹੋਏ ਸੀ ਜੀ, 2 ਦਿਨ ਰਾਖੀ ਰੱਖੀ ਹੋਈ ਤਾਂ ਬਚਾਅ ਹੋਇਆ ਜੀ।
ਉਹ ਨਾਲੇ ਭਗਵੰਤ ਮਾਨ ਕਹੀ ਜਾਂਦਾ ਯੁੱਧ ਨਸ਼ਾ ਵਿਰੁੱਧ ਸਕਸੈਸਫੁਲ ਬਹੁਤ ਹੋ ਗਿਆ।
ਛੱਡੋ ਜੀ ਜੁੱਧ ਜਦ ਕਰਾ।
ਉਹ ਅੰਦਰ ਖਾਤੇ ਸਾਰਾ ਕੁਝ ਚੱਲੀ ਜਾਂਦਾ ਜੀ।
ਹਾਂ,
ਇਹ ਚੀਜ਼ਾਂ ਨਹੀਂ ਬੰਦ ਹੋਣੀਆਂ ਜੀ, ਬਹੁਤ ਮੁਸ਼ਕਲ ਆ।
ਪੂਰੀਆਂ ਹੋਣੀਆਂ ਹੁਣ ਤੁਹਾਡੇ ਸਾਹਮਣੇ ਦੱਸਦਾ ਉੱਪਰਲੀ
ਜਿੰਨਾ ਚਿਰ ਆਪਣੀ ਸੋਚ ਨਹੀਂ ਬਦਲਦੀ ਜੀ, ਕੁਝ ਨਹੀਂ ਹੋ ਸਕਦਾ। ਉਨਾ ਚਿਰ ਇਹ ਚੀਜ਼ਾਂ ਚੱਲੀ ਜਾਣੀਆਂ।
ਇਹਦੇ ਕੋਲ ਕੋਈ ਫੋਨ ਮਿਲਿਆ ਜੀ?
ਨਹੀਂ ਨਹੀਂ,
ਨਹੀਂ, ਫੋਨ ਨਹੀਂ ਕੁਛ ਵੀ ਮਿਲਿਆ ਜੀ ਇਹਦੇ ਕੋਲ, ਤਾਰਾਂ ਹੀ ਸੀਗੇ ਇਹਦੇ ਕੋਲ।
ਆਇਡੈਂਟੀਟੀ, ਕੋਈ ਕਾਰਡ ਕੂਡ ਮਿਲਿਆ?
ਕੁਛ ਨਹੀਂ।
ਕਾਰਡ ਹੈ ਨਹੀਂ ਉੱਦਾਂ, ਸਾਨੂੰ ਪਤਾ ਇੱਥੇ ਲੋਕਲ ਹੀ ਆ। ਹਾਂਜੀ ਹਾਂਜੀ ਹਾਂਜੀ, ਨਾਲ ਦੇ ਪਿੰਡ ਦਾ ਹੀ ਪਤਾ, ਸਾਰੇ ਜਾਣਦੇ ਹੀ ਆ ਇਹਨੂੰ। ਸ਼ੱਕ ਸੀਗੀ ਤੇ ਬਹੁਤ ਚਿਰ ਦਾ ਫਿਰਦਾ, ਅੱਜ ਹੱਥ ਆਇਆ ਜੀ ਇਹ। ਹਾਂਜੀ, ਬਹੁਤ ਨੁਕਸਾਨ ਕੀਤਾ
ਸਾਥੀਆਂ ਦਾ ਕੋਈ ਨੁਕਸਾਨ ਦੱਸਿਆ?
ਨਹੀਂ, ਹੋਰ ਨਹੀਂ ਕਿਸੇ ਨੇ ਦੱਸਿਆ ਜੀ ਇਹਨੇ। ਹੋਣਾ ਤਾਂ ਹੈ ਜੀ, ਹੋਣੀ ਆ ਟੀਮ ਕੋਈ ਨਾਲ ਦੇ।
ਅੱਛਾ ਜੀ, ਇਸ ਸਾਲ ਦੀ ਗੱਲ ਕਰੀਏ ਜੀ, ਇੱਕ ਸਾਲ ਦੀ, ਬੀਤੇ ਸਾਲ ਦੀ, ਕਿੰਨੇ ਕੁ ਲੱਖਾਂ ਦਾ ਨੁਕਸਾਨ ਹੋ ਗਿਆ ਕਿਸਾਨਾਂ ਦਾ ਸਾਰਾ ਟੋਟਲ?
ਹਾਂਜੀ, ਤੁਸੀਂ ਇਹ ਦੇਖੋ ਜੀ, ਆਹ ਤਕਰੀਬਨ ਮਹੀਨੇ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਵਾਰੀ ਤਾਰਾਂ ਸਾਰੀਆਂ ਮੋਟਰਾਂ ਦੀਆਂ ਪੂਰੀ ਲਾਈਨ ਦੀਆਂ 25 30 ਮੋਟਰਾਂ ਸਾਰਿਆਂ ਦੀਆਂ ਵੱਢ ਕੇ ਲੈ ਕੇ ਜਾਂਦੇ ਜਿੱਦਾਂ ਰਾਤ ਲਾਉਂਦੇ ਝੱਟ ਜੀ ਇਹ।
ਸਮਾਨ ਹੁੰਦਾ ਉਹ ਵੀ ਚੱਕ ਲੈ।
ਹਾਂ, ਸਾਰਾ ਸਮਾਨ ਕੋਈ ਛੱਡਦੇ ਨਹੀਂ।
ਲੱਖ ਦਾ ਨੁਕਸਾਨ ਮੰਨ ਕੇ ਚੱਲੀਏ।
ਸੌਖਾ ਜੀ, ਸੌਖਾ।
ਔਰ ਸੀਜ਼ਨ ਦਾ ਇਹ ਨਹੀਂ
ਸਾਨੂੰ 200-250 ਨੂੰ ਗਜ ਮਿਲਦੀ ਹੈ ਜੀ ਇਹ ਤਾਰ ਇਹ।
ਹਾਂ,
ਉਹੀ ਗੱਲ ਆ, ਬੜਾ ਔਖਾ,
ਹਾਂਜੀ, ਬਹੁਤ ਮੁਸ਼ਕਲ ਹੈ ਜੀ ਇਹ। ਇਹ ਤਾਂ ਮੋਟਰਾਂ ਦੀ ਨਾਲ ਵੀ ਲਾ ਕੇ ਲੈ ਜਾਂਦੇ ਆ, ਝੂਟਾ ਮਾਰਦੇ ਆ, ਚੂੜੀ ਤੋੜ ਕੇ ਲੈ ਜਾਂਦੇ ਆ ਜੀ ਲੋਹੇ ਦੇ।
ਅੱਛਾ, ਤੈਨੂੰ ਡਰ ਵੀ ਨਹੀਂ ਲੱਗਦਾ? ਮੂੰਹ ਕਹਿੰਦੇ ਹੱਥ ਨਾਲ ਹੀ ਛਿੱਲੀ ਹੋਏ, ਮੂੰਹ ਨਾਲ ਹੀ ਛਿੱਲੀ ਹੋਏ।
ਸਰ, ਜਿੰਨੇ ਗਾਡਰ ਕਹਿੰਦੇ ਮੋਟਰ ਤਾਰੋ, ਕੱਲਾ ਬੰਦਾ ਕੋਈ ਕਰ ਸਕਦਾ ਜੀ? ਸਾਰੇ ਤਾਂ ਮੇਰੇ ਸਿਰ ਉੱਤੇ ਹੀ ਪਾਈ।
ਨਹੀਂ, ਤੇਰੇ ਸਿਰ ਇਕੱਲੇ ਦੇ ਨਹੀਂ ਪਾਉਂਦੇ, ਤੇਰੇ ਸਾਥੀ ਵੀ ਹੋਣੇ ਆ ਨਾ।
ਇਸ ਨਾਲ ਕੋਈ ਨਹੀਂ ਸਰ, ਜੇ ਹੁਣ ਨਾ ਹੁੰਦਾ ਕੋਈ ਮੇਰੇ ਨਾਲ ਜੀ।
ਨਹੀਂ, ਹੁਣ ਤੈਨੂੰ ਕੱਲੇ ਨੂੰ ਤਲਬ ਲੱਗ ਗਈ, ਹੁਣ ਤੈਨੂੰ ਕੱਲੇ ਨੂੰ ਤਲਬ ਲੱਗ ਗਈ। ਤੁਸੀਂ ਕਹਿੰਦੇ ਘਰ ਰਾਤੀ ਵੀ ਖੋਲੀਆਂ? ਰਾਤੀ ਵੀ ਖੋਲੀਆਂ?
ਪਰਸੋਂ ਰਾਤ ਵੀ ਖੋਲੀਆਂ ਜੀ। ਕਹੀ ਵੀ ਜਿੰਦਾ ਭੰਨ ਕੇ ਅੰਦਰੋਂ ਲੈ ਗਏ ਤੇ ਤਾਰਾਂ ਵੀ ਲੈ ਗਏ ਵੱਢ ਕੇ। ਦੋ ਤਿੰਨ ਵਾਰ ਤਾਰਾਂ ਪੈ ਗਈਆਂ ਉਹਨਾਂ ਮੋਟਰ ਨਹੀਂ ਇੱਧਰ, ਅੱਠਾਂ ਦਸਾਂ ਨਹੀਂ ਵੱਢ ਕੇ ਲੈ ਜਾਂਦੇ ਜੀ।
ਜੀ ਸਰਪੰਚ ਸਾਹਿਬ।
ਹਾਂਜੀ, ਸਤਿ ਸ਼੍ਰੀ ਅਕਾਲ ਸਰ ਜੀ।
ਸਤਿ ਸ਼੍ਰੀ ਅਕਾਲ ਜੀ।
ਅਜੀ ਤਾਂ ਸਾਨੂੰ ਤੰਗ ਕੀਤਾ ਵੀ ਚੋਰਾਂ ਨੇ, ਦੇਖ ਲਓ, ਕਦੇ ਢੱਕਣ ਲੈ ਜਾਂਦੇ ਆ, ਕਦੇ ਤਾਰਾਂ। ਤਾਂ ਮੁੰਡਾ ਕੁਦਰਤ ਜਾਂਦਾ ਸੀ, ਉਹਨੂੰ ਫੜ ਲਿਆ ਉੱਥੇ।
ਉਹਨੇ ਵੀ ਹੌਸਲਾ ਕੀਤਾ।
ਹਾਂਜੀ, ਉਹਨੇ ਵੀ ਹੌਸਲਾ ਕੀਤਾ ਵਿਚਾਰੇ ਨੇ, ਫੜ ਕੇ ਸਕੂਟਰ ਤੇ ਬਿਠਾਲ ਕੇ ਲਿਆਇਆ। ਸੋਨੀ ਆ ਜਾ, ਆ ਜਾ, ਆ ਜਾ। ਇਹਨੇ ਸਾਨੂੰ ਫੋਨ ਕੀਤਾ, ਕਹਿੰਦਾ ਚੋਰ ਫੜ ਲਿਆ, ਆ ਜਾ ਉਰੇ, ਆ ਜਾ, ਆ ਜਾ। ਆਹੋ।
ਅੱਛਾ, ਕਈ ਵੇਲੇ ਬੰਦਾ ਆਂਢੀ ਗੁਆਂਢੀ ਤੇ ਸ਼ੱਕ ਕਰ ਲੈਂਦਾ, ਪਤਾ ਨਹੀਂ ਉਹਨੇ ਲਾਗਬਾਜੀ 'ਚ ਕਰ ਦਿੱਤਾ ਕੰਮ। ਇਹ ਕਰੀ ਇਹ ਜਾਂਦੇ ਆ।
ਹਾਂਜੀ, ਇਹ ਚੋਰ ਰੋਜ਼ ਹੀ ਜੀ ਆਹੀ ਕੁਛ ਆ। ਕਈ ਕਈ ਵਾਰੀ ਤਾਰਾਂ, ਕਦੇ ਕੁਛ, ਕਦੇ, ਹਾਂਜੀ, ਕਦੇ ਢੱਕਣ ਲੈ ਗਏ, ਕਦੇ ਕੁਛ ਲੈ ਗਏ। ਇੰਨਾ ਲਹੂ ਪੀਤਾ ਜੀ ਨਹੀਂ ਸਾਡਾ।
ਅੱਛਾ, ਮਤਲਬ ਹਾਲਾਤ ਦੇਖੀਏ ਕਿੰਨੇ ਕੁ ਗੰਭੀਰ ਹੋ ਗਏ ਆ। ਅੱਗੇ ਤਾਂ ਰਾਤਾਂ ਨੂੰ ਕਰਦੇ, ਹੁਣ ਦਿਨੇ ਵੀ ਆਉਣ ਲੱਗ ਪਏ।
ਦਿਨਾਂ ਇਹਨਾਂ ਨੂੰ ਦਿਨਾਂ ਤਾਂ ਹੈ ਹੀ ਨਹੀਂ ਜੀ, ਨਾ ਰਾਤ ਕੋਈ ਡਰੇ ਹੈ ਨਹੀਂ ਇਹਨਾਂ ਨੂੰ।
10 ਮਿੰਟ ਹੋਏ
ਕਿਸੇ ਦਾ ਕੋਈ ਡਰ ਨਹੀਂ ਜੀ।
10 ਮਿੰਟ ਹੋਏ ਲਾਈਟ ਗਏ ਨੂੰ, ਨਾਲੇ ਤਾਰਾਂ ਤੋੜ ਲਈਆਂ ਦੇਖੋ। ਕੋਈ ਡਰ ਹੈ ਨਹੀਂ ਬਿਜਲੀ ਤੋਂ।
ਭਾਈ, ਜੇ ਵਿੱਚੇ ਲਾਈਟ ਆ ਜਾਂਦੀ ਫਿਰ ਚਿੰਬੜ ਜਾਣਾ ਸੀ।
ਤਜਰਬਾ ਪੂਰਾ ਹੈ ਜੀ ਇਹਨਾਂ ਨੂੰ। ਇਹ ਅਸੀਂ ਡਰਦੇ ਹਾਂ ਹੱਥ ਲਾਣ ਤੋਂ। 10 ਮਿੰਟ ਪੂਰੇ ਨਹੀਂ ਸੀ ਹੋਏ ਲਾਈਟ ਗਏ ਨੂੰ, ਇਹਨੇ ਪਹਿਲੇ ਤੋੜ ਲਈਆਂ ਜੀ। ਦੱਸੋ, ਆ ਪੁੱਛ ਲਓ, ਲਾਈਟ ਚੱਲਦੀ, ਇਹਨਾਂ ਨੂੰ ਤਜਰਬਾ ਪੂਰਾ ਹੈ, ਕਿੱਥੋਂ ਹੱਥ ਪਾਣਾ।
ਹਾਂ,
ਅੱਛਾ ਸਰਪੰਚ ਸਾਹਿਬ, ਹੁਣ ਜਿਹੜੇ ਸਾਂਝੇ ਤੌਰ ਤੇ ਮੰਗ ਕੀ ਆ, ਮੁੱਖ ਮੰਗ ਕੀ ਸਾਂਝੇ ਤੌਰ ਤੇ ਸਾਰਿਆਂ ਦੀ, ਸਾਰੇ ਕਿਸਾਨ ਵੀਰਾਂ?
ਮੰਗ ਤੇ ਇਹੀ ਜੀ, ਇਹਨਾਂ ਦਾ ਨੱਥ ਪਾਈ ਜਾਵੇ ਇਹਨਾਂ ਨੂੰ। ਅਸੀਂ ਤਾਂ ਆਪ ਥੱਕੇ ਹੋ ਹਾਰੇ, ਨੁਕਸਾਨ ਹੋਰ ਹੋਈ ਜਾਂਦੇ, ਸਾਡਾ ਹੋਰ ਕਰਦੇ ਨੁਕਸਾਨ।
ਅੱਛਾ, ਜੇ ਹੁਣ ਗੁੱਸੇ 'ਚ ਕੋਈ ਸੱਟ ਚੋਟ ਮਾਰ ਦੇਵੇ, ਪਰਚਾ ਉਲਟਾ ਸਾਡੇ ਤੇ ਹੋ ਜਾਣਾ, ਇਹਨਾਂ ਨੂੰ ਕੁਝ ਨਹੀਂ ਕਹਿਣਾ।
ਇਹਨਾਂ ਕੱਖ ਵੀ ਨਹੀਂ ਹੋਣਾ ਇਹਨਾਂ ਨੂੰ।
ਪਰਚਾ ਸਾਡੇ ਦੇ ਕਹਿਣਾ ਬੰਦਾ ਫੜ, ਇਹ ਨਹੀਂ ਕਹਿਣਾ ਵੀ ਚੋਰ ਵੱਢਦਾ ਸੀ ਤਾਰਾਂ ਜਾਂ ਹੱਥ ਆ ਗਿਆ ਸਮਝ, ਜਿਹਨੂੰ ਕੁੱਟਦੇ ਉਹਨਾਂ ਦੇ ਹੋਣਾ ਨੁਕਸਾਨ।
ਇਹ ਕਿਸੇ ਦੇ ਸੱਟ ਮਾਰ ਦੇਵੇ ਤਾਂ ਕਹਿਣਾ ਜੀ ਇਹ ਨਾਨਕੇ ਆਏ ਆ ਜੀ, ਮਾਨਸਿਕ ਰੋਗੀ ਆ ਇਹ ਫਲਾਨਾ, ਤੁਸੀਂ ਬਚਾਅ ਕਰ
ਮਾਰ ਸਕਦਾ ਸੀਗਾ ਜੀ ਸੋਨੀ ਦੇ ਕੁਛ ਨਾ ਕੁਛ ਆਪਣੇ ਬਚਾ ਲਈ।
ਹੁਣ ਗੁੱਸੇ 'ਚ ਕੋਈ ਮਾਰ ਦੇ ਤਾਂ ਸਾਡੇ ਤੇ ਪਰਚਾ ਪਹਿਲ ਦੇ ਆਧਾਰ ਤੇ ਹੋਣਾ ਹਨਾ।
ਹਾਂਜੀ ਪਰਚਾ ਨਹੀਂ, ਇਹਨਾਂ ਨੂੰ ਛੱਡ ਦੇਣਾ, ਲੈ ਭੇਜ ਕੇ ਦੇਖ ਲਓ ਅੱਜ ਹੀ ਸ਼ਾਮ ਤੱਕ ਇਹ ਘਰੇ ਹੋਣਾ ਘੁੰਮਦਾ।
ਅੱਛਾ, ਮੈਂ ਇੱਕ ਗੱਲ ਦੱਸਦਾ ਜੀ, ਉੱਦਾਂ ਸਿਸਟਮ ਬੜਾ ਤੇਜ਼ ਹੈ ਏਜੰਸੀਆਂ ਦਾ। ਮੰਨ ਲਓ ਮੈਂ, ਤੁਸੀਂ ਜਾਂ ਕੋਈ ਵੀ ਤਾਰ ਚੋਰੀ ਕਰਕੇ ਵੇਚਣ ਚੱਲ ਜਾਵੇ, ਸ਼ਾਮ ਤੱਕ ਆਪਾਂ ਫੜੇ ਲੈ। ਇਹ ਜਿਹੜੇ ਰੂਟੀਨ 'ਚ ਕੰਮ ਕਰਦੇ ਉਹ ਨਹੀਂ ਫੜ ਹੁੰਦੇ।
ਉਹ ਨਹੀਂ ਫੜ ਹੁੰਦੇ ਜੀ, ਇਹਨਾਂ ਦਾ ਪਤਾ ਨਹੀਂ ਕੀ ਹਫਤਾ ਚੱਲਦਾ ਕੀ ਚੱਲਦਾ, ਇਹ ਨਹੀਂ ਫੜ ਹੁੰਦੇ।
ਕੋਲ ਵੀ ਲੈ ਕੇ ਚੱਲੋ, ਕਬਾੜੀਏ ਨੂੰ
ਕਵਾੜੀਆਂ ਜਾਂਦਾ ਉਹ ਵੀ ਚੱਕੋ।
ਜਾਂ ਤਾਂ ਫਿਰ ਚੱਕੋ ਤੁਸੀਂ ਸਾਰੇ, ਹਿੰਮਤ ਕਰੋ।
ਚੱਕ ਲਓ
ਜਿਹੜੇ ਕਬਾੜੀਆ ਕੋ ਜਾਂਦਾ।
ਹਾਂ, ਉੱਥੇ ਕਰ ਲਓ police ਨੂੰ ਫੋਨ।
ਸਹੀ ਗੱਲ।
ਉਹ ਵੀ ਚੱਕੋ ਨਾਲ, ਜਿਹੜਾ ਲੈਂਦਾ ਨਾ ਉਹਨੂੰ ਵੀ ਪਤਾ ਲੱਗੇ ਨਾ ਕਿੱਦਾਂ।
ਅਸਲ ਮਾਂ ਤਾਂ ਕਹਿੰਦੇ ਨਾ ਚੋਰ ਨੂੰ ਨਹੀਂ, ਚੋਰ ਦੀ ਮਾਂ ਨੂੰ ਫੜੋ, ਅਸਲ ਮਾਂ ਤਾਂ ਉਹ ਆ ਨਾ।
ਕਬਾੜੀਆ
ਇੱਕ ਫੜ ਆਊਗਾ, ਸਾਰਿਆਂ ਨੇ ਲੈਣੀ ਨਹੀਂ, ਡਰਦਿਆਂ ਲੈਣੀ ਨਹੀਂ ਫੇ। ਕਬਾੜੀਆ ਖਰੀਦੂਗਾ ਨਹੀਂ ਭਾਜੀ ਫੇ, ਜੇ ਅੱਜ ਕਬਾੜੀਏ ਦੀ ਗੱਲ
ਦਿਲ ਖੁੱਲ ਜਾਂਦਾ ਜੀ, ਫੇਰ ਇਹੀ ਕੁਝ ਕਰੀ ਜਾਣਾ, ਹਟਦੇ ਕਿਤੇ।
ਹੁਣ ਮੁੱਖ ਮੰਗ ਇਹ ਆ ਕਿ ਕਬਾੜੀ ਨੂੰ ਵੀ ਫੜਿਆ ਜਾਵੇ, ਨਕੇਲ ਪਵੇ, ਪੈਟਰੋਲਿੰਗ ਹੋਵੇ
ਹਾਂਜੀ, ਤਾਂ ਹੀ ਪਵੇ ਜੀ, ਨੱਥ ਪਵੇ ਹਾਂਜੀ।
ਮੁੜ ਕੇ ਕਰੇ ਨਾ, ਮੁੜ ਕੇ ਨਾ।
ਕੋਈ ਮੁੜ ਕੇ ਦੇਖੋ ਉਹ ਤਾਂ
ਜੇ ਹੁਣ ਏਦਾਂ ਹੀ ਛੱਡ ਦਿੱਤਾ ਫੇਰ ਇਹਨੇ ਫੇਰ ਵੀ ਕਰਨਾ।
12 13 ਸਾਲ ਹੋ ਗਏ ਸਾਨੂੰ ਦੇਖਦੇ ਨੂੰ, ਆਹੀ ਕੁਛ ਚੱਲੀ ਜਾਂਦਾ। ਹੁਣ ਚਾਹੁੰਦੇ ਤੁਸੀਂ ਕਿ ਇਹਨੂੰ ਲੈ ਕੇ ਜਾਣਾ?
ਕਬਾੜੀਏ ਕੋ ਚਲੋ ਜੀ।
ਚਲੋ, ਆਹ ਵੀਡੀਓ ਨੂੰ ਇੱਥੇ ਹੀ ਰੈਪ ਅਪ ਕਰਦੇ ਆ, ਅਗਲੀ ਵੀਡੀਓ ਦੇਖਦੇ ਕੀ ਕਰਦੇ, ਕਬਾੜੀ ਦੇ ਜਾਂਦੇ ਕਿ ਨਹੀਂ ਜਾਂਦੇ।
ਪਰਸੋਂ ਰਾਤ 10 ਮੋਟਰਾਂ ਹੀ ਲੈ ਗਏ।
ਯਾਰ।